ਕਰਾ ਦੀ ਆ ਕਰਾਊ ਯਾਰ ਲਿਖਾਈ ਤੁਹਾਡੀ ਆਪੀ ਕਰਾਊ ਲਿਖਾਈ ਕਰਾ ਦੇ ਯਾਰ
ਮੰਨ ਜਾ ਤੂੰ ਮੈਂ ਬੋਲਿਆ ਨਹੀਂਗਾ ਬਾਪੂ ਨੇ ਕਹਿਤਾ ਮੈਂ ਬੋਲਿਆ ਨਹੀਂਗਾ ਹਾਂ
ਕਰਾ ਦਾਂਗੇ ਤੇਰਾ
ਲਿਖਾਈ ਕਰਾ ਦੀ ਚਾਹੇ 100
ਮਨ ਲੱਗ ਗਈ ਪੱਟ
ਤੁਹਾਨੂੰ ਸਾਰੇ ਰਾਹ ਖੁੱਲੇ ਆ
ਰੁਪਿਆ ਦੇ ਦੀ ਚਾਹੇ ਲਿਖਾਈ ਕਰਾ ਦੀ ਬਸ ਅਸੀਂ ਤਾਂ
ਹਾਂ ਤੇਰੇ।
ਮਗਰੂ ਮੈਂ ਤਾਂ 20000 ਮੰਗਦਾ ਆਪਾਂ ਤੇ ਬੁਗਦੀ ਲੈਣੀ ਐ
ਹਾਂ ਪਹਿਲਾਂ ਪਹਿਲਾਂ ਦੱਸੋ ਤੁਸੀਂ
ਹਾਂ
ਮਗਰ ਕੀ ਆ
ਆਪਾਂ ਤਾਂ ਬੁਗਦੀ ਲੈਣੀ ਆਪ ਨਹੀਂ ਯਾਰ
ਬੱਕਰੀ ਵੀ ਯਾਰ ਭੈਣ ਚੋ ਕੰਨ ਪਾਟਿਆ ਕੰਨ ਦੂਜਾ ਹੀ ਵੜਦੀ ਦੋਨੇ
ਕਹਿੰਦਾ ਇਹ ਵੱਡਾ ਹੈਗਾ ਕਾ
ਐ ਥੋੜਾ ਗੱਲ ਬਣਦੀ ਆ ਯਾਰ ਕਹਿੰਦਾ
ਇੱਕੋ ਜਿਹੇ ਹੋ ਜਾਣਗੇ
ਉਹ ਨਹੀਂ ਯਾਰ ਇਹ ਚੱਲੂ ਯਾਰ
ਦੂਜਾ ਵੀ
ਐ ਨਹੀਂ ਵੱਡੀ
ਮਗਰ ਮੇਮਣੀ ਐ ਨਹੀਂ ਵੱਢ ਜਾਣਾ ਹੈਗਾ ਇਹ ਹੱਕਾ ਕਰੋ ਹੱਕ ਨਹੀਂ ਜਾਊ ਇਹ
ਸਾਹ ਠੀਕ ਆ
ਬੱਕਰਾ ਕੰਨੇ ਵਾਲੀ ਚੀਜ਼ ਲੈ ਰਹਿੰਦੀ ਹੈ
ਐ ਨਹੀਂ ਕਹਿੰਦਾ ਹੁਣ ਜਾਂਦੀਆਂ ਦੀ ਵੱਢ ਦਾਂਗੇ
ਦੇ ਸਾਈ ਉਹਨੂੰ ਫੜਾ ਸਾਈ।
ਕਿੰਨਾ ਦੱਸ
ਆ ਫੜ 8000 ਦੇ ਲੈ
ਐ ਅੱਠ ਦਾ ਕੀ ਆਉਂਦਾ ਯਾਰ ਅੱਜ ਕੱਲ ਮੈਂ ਵੀ
ਫਿਰ 20 ਦਾ ਕਿਉਂ ਜਾਂ 20 ਮੰਗ ਹੁਣ ਤੂੰ ਗੁੱਸਾ ਕਰ
ਗੱਲ ਤਾਂ ਕਹਿੰਦਾ ਮੈਂ ਕਹਿੰਦਾ ਗੱਲ ਤੇਰੇ ਤੇ ਸੱਟ ਦੀ ਯਾਰ ਆ।
ਐ ਤੂੰ ਤਾਂ ਕਹਿ ਵੀ 2000
ਉਹ
ਉਹ ਫਿਰ ਦੇਣਾ ਕਿੰਨੇ ਦੀ
15 ਤੋਂ ਘੱਟ ਨਹੀਂ।
ਧੱਕਾ ਧੱਕਾ ਕਰ ਰਿਹਾ ਸਾਢੇ ਤੇਰਾਂ ਦੇ ਹੋ ਗਏ ਯਾਰ ਬਸ
ਠੀਕ ਆ।
ਲਿਖਾਈ ਤੇਰੀ ਐ ਇਹਦੀ ਆ
ਓਏ ਮੇਰੇ ਮੇਰੇ ਸਿਰ ਕਿਉਂ ਪਾਈ ਜਾਂਦੇ ਆ
ਉਹ ਰੱਖ ਲੈ ਹੁਣ ਯਾਰ ਬਸ ਸਾਢੇ ਤੇਰਾਂ ਦੇ ਹੋ ਗਏ ਯਾਰ ਹੁਣ ਸੌ ਸੌ ਰੁਪਏ ਹੁਣ ਦੋਨਾਂ ਕਨੀ ਹੋ ਗਿਆ ਬਾਈ
ਉਹ ਹੋ ਗਏ ਬਾ ਠੀਕ ਆ।
ਲਫੜਾ ਗਿਣਾ ਪੈਸੇ
ਬਸ ਠੀਕ ਆ ਮੇਰਾ ਹੁਣ ਤਾਂ ਹੁਣ ਤੋਂ ਹੁਣ ਤਾਂ ਲਊਂਗਾ ਬਾਈ ਮੈਂ
ਨਹੀਂ ਫਿਰ
ਆਪਣੀ ਆ ਰੱਸੀ
ਹੂੰ
ਵੀਡੀਓ ਬਣਾ ਕਰ ਇਧਰੋਂ ਹੋ
ਹੋਰ ਯਾਰ ਮਸਾ ਕੰਮ ਬਣਿਆ ਮੇਰਾ ਹਾਂ
ਹੋ ਗਿਆ ਜੀ ਹੋ ਗਿਆ ਸੌਦਾ ਹੋ ਗਿਆ ਬਾਈ ਹੋ ਗਿਆ
ਉਹ ਹੋ ਗਿਆ ਹੋ ਗਿਆ ਹੋ ਗਿਆ
ਆਓ ਬਾਬਾ ਇੱਧਰ
ਉਹ ਬੁੜੇ ਨੂੰ ਖੜਾਉਣਾ ਸੀ ਬੱਚਾ ਪਿੱਛੇ ਰਹਿ ਗਿਆ ਬੜੇ ਆਇਆ।
ਹੋਰ ਉਹੀ ਤਾਂ ਗੱਲ ਆ ਤੂੰ ਕੌਣ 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 ਕੌਣ?
ਅੱਛਾ ਲਿਖਾਈ ਤੂੰ ਕਰਾ ਦੇ।
ਸਾਢੇ ਤੇਰਾਂ ਕਰ।
ਲੈ।